ਬਿੱਟੂ ਨੂੰ ਵੱਡਾ ਆਦਮੀ ਬਣਾਉਣ ਦੇ ਵਾਅਦੇ ਨਾਲ ਅਮਿਤ ਸ਼ਾਹ ਦਾ ਬੰਦੀ ਸਿੱਖਾਂ ਤੇ ਸੰਦੇਸ਼। ਲੁਧਿਆਣਾ ਰੈਲੀ 'ਚ ਕਿਹਾ, ਬੇਅੰਤ ਸਿੰਘ ਦੇ ਕਾਤਲਾਂ ਨੂੰ ਨਹੀਂ ਕਰ ਸਕਦੇ ਮਾਫ। ਮਾਨ ਸਰਕਾਰ ਤੇ ਵਰੇ ਅਮਿਤ ਸ਼ਾਹ, ਬੋਲੇ ਕੇਜਰੀਵਾਲ ਨੇ ਪੰਜਾਬ ਨੂੰ ਬਣਾਇਆ ਭ੍ਰਿਸ਼ਟਾਚਾਰ ਦਾ ATM, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੱਸਿਆ ATM card. Punjab ਦੌਰੇ ਤੇ ਪਹੁੰਚੇ ਕੇਜਰੀਵਾਲ ਦਾ ਕੇਂਦਰ ਸਰਕਾਰ ਤੇ ਨਿਸ਼ਾਨਾ, ਕਿਹਾ ਆਜ਼ਾਦੀ, ਸੰਵਿਧਾਨ ਤੇ ਲੋਕਤੰਤਰ ਖਤਰੇ 'ਚ, ਤਾਨਾਸ਼ਾਹੀ ਵੱਲ ਵਧ ਰਿਹਾ ਦੇਸ਼। ਚੋਣ ਪ੍ਰਚਾਰ ਦੇ ਆਖਰੀ ਐਤਵਾਰ ਮੁੱਖ ਮੰਤਰੀ ਮਾਨ ਨੇ ਝੋਕੀ ਪੂਰੀ ਤਾਕਤ। ਸਵੇਰੇ ਖਡੂਰ ਸਾਹਿਬ ਤੋਂ ਸ਼ੁਰੂ ਕੀਤਾ ਸੀ ਚੋਣ ਪ੍ਰਚਾਰ, ਸ਼ਾਮ ਵੇਲੇ ਫਿਰੋਜ਼ਪੁਰ ਹਲਕੇ 'ਚ ਕਾਕਾ ਬਰਾੜ ਲਈ ਕੀਤਾ ਰੋਡ ਸ਼ੋਅ। ਪ੍ਰਿਯੰਕਾ ਗਾਂਧੀ ਦਾ ਪ੍ਰਧਾਨ ਮੰਤਰੀ ਮੋਦੀ ਤੇ ਨਿਸ਼ਾਨਾ, ਕਿਹਾ ਧਰਮ ਦੇ ਨਾਮ ਤੇ ਭਟਕਾਉਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਪੁੱਛਿਆ ਕਿਹੜਾ ਰੱਬ ਕਹਿੰਦਾ ਹੈ ਭਾਜਪਾ ਨੂੰ ਵੋਟ ਪਾਓ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਤੇ ਸਾਧੇ ਨਿਸ਼ਾਨੇ, ਕਿਹਾ ਸਿਰਫ ਅਕਾਲੀਆਂ ਦੀ ਸਰਕਾਰ ਵੇਲੇ ਪੰਜਾਬ ਦਾ ਹੋਇਆ ਵਿਕਾਸ, ਪਿਛਲੇ 7 ਸਾਲਾਂ ਤੋਂ ਲੱਗੀ ਹੈ ਬ੍ਰੇਕ। ਕਾਂਗਰਸ ਨੇ ਵੀ ਸਿਰਫ ਕਰਵਾਏ ਪੈਚਵਰਕ। ਗੁਰਦਾਸਪੁਰ 'ਚ FCI ਦੇ ਗੋਦਾਮ ਦੇ ਬਾਹਰ ਜ਼ਬਰਦਸਤ ਹੰਗਾਮਾ, ਗੋਲੀ ਚੱਲਣ ਨਾਲ ਟਰੱਕ ਡਰਾਈਵਰ ਦੀ ਮੌਤ, ਆੜ੍ਹਤੀਏ ਤੇ ਲੱਗੇ ਕਤਲ ਦੇ ਇਲਜ਼ਾਮ। ਗੁੱਸੇ 'ਚ ਆਏ ਪਰਿਵਾਰ ਨੇ ਆੜ੍ਹਤੀਏ ਦੀ ਭੰਨੀ ਗੱਡੀ। punjab police ਤੇ BSF ਦਾ joint operation, international drug racket ਦਾ ਪਰਦਾਫਾਸ਼, 7 ਨਸ਼ਾ ਤਸਕਰਾਂ ਨੂੰ ਕੀਤਾ ਕਾਬੂ, 5.5 ਕਿਲੋ ਹੈਰੋਇਨ ਤੇ 1.5 ਲੱਖ ਦੀ ਡਰੱਗ ਮਨੀ ਜ਼ਬਤ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਇੱਕ ਵੱਡੀ ਖਬਰ ਬਰਨਾਲਾ ਤੋਂ। ਬਰਨਾਲਾ ਦੇ ਵਿੱਚ ਦਿਨ ਦਿਹਾੜੇ ਕਤਲ ਹੋਇਆ, ਗੋਲੀਆਂ ਮਾਰ ਕੇ ਇੱਕ ਸ਼ਖਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕਈ ਨੌਜਵਾਨਾਂ ਨੇ ਤਲਵਾਰਾਂ ਦੇ ਨਾਲ ਪਹਿਲਾਂ ਹਮਲਾ ਕੀਤਾ, ਹਮਲੇ ਤੋਂ ਬਾਅਦ ਗੋਲੀ ਚਲਾਈ ਗਈ ਔਰ ਇਸ ਗੋਲੀ ਨਾਲ ਇੱਕ ਨੌਜਵਾਨ ਦੀ ਜਾਨ ਚਲੀ ਗਈ। ਹਮਲੇ 'ਚ ਮ੍ਰਿਤਕ ਦਾ ਭਰਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। 10 ਦਿਨ ਪਹਿਲਾਂ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਸੀ। ਬਰਨਾਲਾ ਦੇ ਪਿੰਡ ਕਾਲੇਕੇ ਦਾ ਇਹ ਮਾਮਲਾ ਹੈ, ਜਿੱਥੇ ਇਹ ਲੜਾਈ ਹੋਈ। ਪਹਿਲਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਲੜਾਈ ਹੋਈ ਤੇ ਬਾਅਦ 'ਚ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ। ਇਸ ਨੌਜਵਾਨ ਦੀ ਜਾਨ ਚਲੀ ਗਈ। ਇਸ ਦਾ ਭਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਦੋ ਧਿਰਾਂ ਆਪਸੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ, ਜਿਸ ਰੰਜਿਸ਼ ਦੇ ਚੱਲਦੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਇੱਕ ਨੌਜਵਾਨ ਦਾ ਕਤਲ ਹੋ ਗਿਆ, ਉਸ ਦੀ ਜਾਨ ਚਲੀ ਗਈ। ਸੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਹਸਪਤਾਲ ਦੇ ਵਿੱਚ ਉਸ ਨੌਜਵਾਨ ਦੇ ਰਿਸ਼ਤੇਦਾਰ, ਉਸ ਦੇ ਜਾਣਕਾਰ ਇਕੱਠੇ ਹੋਏ ਨੇ। ਇੱਕ ਨੌਜਵਾਨ ਜ਼ਖਮੀ ਹੈ, ਉਸ ਦਾ ਇਲਾਜ ਚੱਲ ਰਿਹਾ ਔਰ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ।
ਇਹ ਕੋਈ ਪੁਰਾਣੀ ਇਹਨਾਂ ਦੀ ਰੰਜਿਸ਼ ਸੀ ਜੀ, ਕੋਈ ਲੜਾਈ ਪੜਾਈ ਚੱਲ ਰਹੀ ਸੀ। ਉਹ ਸੰਬੰਧ ਚ ਇਹਨਾਂ ਦਾ ਕੋਈ ਲੜਾਈ ਦੇ ਵਿੱਚ ਜਦੋਂ ਫਾਇਰ ਵੱਜੇ ਨੇ ਜੀ, ਮੈਨੂੰ ਉੱਥੋਂ ਕਿਸੇ ਨੇ, ਮੈਂ ਐਂਬੂਲੈਂਸ ਚਲਾਉਣਾ ਹੈ, ਗੁਰੂ ਘਰ ਦੀ ਪਾਈ ਹੋਈ ਹੈ ਸਾਡੀ, ਮੈਂ ਉਹਦਾ ਡਰਾਈਵਰ ਹਾਂ ਜੀ। ਤੇ ਉੱਥੋਂ ਮੈਨੂੰ ਕਿਸੇ ਮੁੰਡੇ ਨੇ ਫੋਨ ਕਰਿਆ ਵੀ ਸਾਡੇ ਨਗਰ ਦੇ ਨੇ, ਪਿੰਡ ਦੇ ਨੇ, ਉਹ ਕਹਿੰਦਾ ਵੀ ਐਂ ਕਰਕੇ ਮੁੰਡੇ ਦੇ ਗੋਲੀ ਵੱਜ ਗਈ, ਵੀ ਆ ਕੇ ਛੇਤੀ ਲੈ ਕੇ ਜਾਓ। ਤੇ ਮੈਂ ਐਂਬੂਲੈਂਸ ਲੈ ਕੇ ਗਿਆ ਜੀ, ਫਿਰ ਇਹਨਾਂ ਨੂੰ ਮੈਂ ਲੈ ਕੇ ਆਇਆ ਧਨੌਲੇ ਜੀ, ਧਨੌਲੇ ਆਪਣੇ ਹਸਪਤਾਲ ਸਰਕਾਰੀ 'ਚ।
ਸਾਡੇ ਪਿੰਡ ਦੀ ਸੀਗੇ ਜੀ ਨੰਗ ਜੀ।
ਅੱਛਾ।
ਹਾਂਜੀ, ਤੇ ਪਿਸਟਲ ਸੀਗੇ ਉਹਨਾਂ ਕੋਲੇ ਦੋ, ਫਾਇਰ ਮਾਰਿਆ ਹੁਣ ਸਾਰ ਜੀ, ਹੋਰ ਤਾਂ ਕੋਈ ਗੱਲਬਾਤ ਨਹੀਂ। ਇਹ ਰੰਜਿਸ਼ ਜੀ ਕੋਈ ਆ ਬਸ ਥੋੜੇ ਦਿਨਾਂ ਦੀ ਹੈ ਜੀ ਗੱਲ ਇਹਦੀ, 5-6 ਦਿਨਾਂ ਦੀ ਗੱਲ ਹੈ ਜੀ। ਇਹਨੂੰ ਦੋ ਵਾਰੀ ਇਹਦੇ ਨਾਲ ਪਹਿਲਾਂ ਲੜ ਪਏ ਸੀ ਇੱਥੇ ਜੀ ਧਨੌਲੇ।
ਕਿੰਨੇ ਕੀ ਹੈਗਾ, ਜਾਣਦੇ ਹੋ ਤੁਸੀਂ ਉਹਨਾਂ ਨੂੰ ਕੌਣ ਸੀਗੇ?
ਹਾਂਜੀ, ਸਾਡੇ ਪਿੰਡ ਦੀ ਨੇ ਜੀ।
ਤਾਂ ਆਸ਼ੀਸ਼ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ ਬਰਨਾਲਾ ਤੋਂ ਹੋਰ ਜਾਣਕਾਰੀ ਦੇ ਲਈ। ਆਸ਼ੀਸ਼, ਕੀ ਰੰਜਿਸ਼ ਕੀ ਸੀ, ਕੀ ਪੂਰਾ ਮਾਮਲਾ ਸੀਗਾ?
ਵੀ ਜੀ, ਮੈਂ ਦੱਸਣਾ ਚਾਹੁੰਦਾ ਕਿ ਬਰਨਾਲਾ ਦੇ ਕਾਲੇਕੇ ਪਿੰਡ ਵਿੱਚ ਅਜੇ ਇਹ ਘਟਨਾ ਵਾਪਰੀ। ਇੱਥੇ ਦੋ ਯੁਵਕ ਮੋਟਰਸਾਈਕਲ ਤੇ ਆ ਰਹੇ ਸੀ, ਉਹਨਾਂ ਨੂੰ 15-20 ਲੋਕਾਂ ਨੇ ਘੇਰਿਆ ਹੈ ਤੇ ਉੱਥੇ ਉਹਨਾਂ ਨੇ ਤੇ ਦੱਸੇ, ਜਿਵੇਂ ਦੱਸਣ ਮੁਤਾਬਕ ਤੇਜ਼ ਹਥਿਆਰ ਸੀ ਨਾਲ, ਉਹਨਾਂ ਨੇ ਗੋਲੀਆਂ ਫਾਇਰਿੰਗ ਕੀਤੀ। ਜਿਹੜਾ ਇਹ ਯੁਵਕ ਮਰਿਆ, ਉਹਦੇ ਤਿੰਨ ਫਾਇਰ ਲੱਗੇ ਨੇ, ਇੱਕ ਸਿਰ ਤੇ, ਇੱਕ ਲੱਤ ਤੇ ਤੇ ਇੱਕ ਹੱਥ ਤੇ, ਤੇ ਦੂਸਰਾ ਜ਼ਖਮੀ ਹੋਇਆ ਜਿਹੜਾ ਹਸਪਤਾਲ ਐਡਮਿਟ ਕਰਾਇਆ ਗਿਆ। ਇਹਨਾਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਵੀ ਇਹਨਾਂ ਦੀ ਲੜਾਈ ਹੋਈ ਸੀ। ਜਿਹੜਾ ਯੁਵਕ ਦੀ ਜਿਹਦੀ ਮੌਤ ਹੋਈ ਹੈ, ਉਹ ਦੱਸਿਆ ਜਾ ਰਿਹਾ ਕਿ ਰੁਪਿੰਦਰ ਸਿੰਘ ਜਿਹਦੀ ਮ੍ਰਿਤੂ ਹੋਈ ਹੈ, ਉਹ ਇੱਕ ਉਹਦੇ ਮਾਤਾ ਪਿਤਾ ਹੈ ਨਹੀਂ ਸੀ, ਉਹਦੇ ਚਾਚਾ ਜੀ ਕੋਲ ਰਹਿੰਦਾ ਸੀ। ਕੋਈ ਜਿਹੜੇ ਕਾਲਾ ਧਨੌਲਾ ਤੇ ਜਿਹੜੇ ਬਾਲਾ ਕੇਸ ਦੇ ਵਿੱਚ ਇਹ ਕੁਝ ਦਿਨ ਪਹਿਲਾਂ ਹੀ ਜੇਲ੍ਹ ਚੋਂ ਬਾਹਰ ਰਿਹਾ ਹੋ ਕੇ ਆਇਆ ਸੀ। ਤੇ ਜਿਸ ਦੇ ਦੱਸਣ ਮੁਤਾਬਕ ਇਹ ਹੈ ਕਿ ਇਹਨਾਂ ਦੀ ਆਪਸੀ ਪੁਰਾਣੀ ਰੰਜਿਸ਼ ਸੀ। ਇਹਨਾਂ ਨੇ ਪਹਿਲਾਂ ਉਹਨਾਂ ਦਾ ਬੰਦਾ ਕੁੱਟਿਆ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਇਹਨੂੰ ਘੇਰ ਕੇ ਗੋਲੀਬਾਰੀ ਕੀਤੀ ਹੈ। ਪਰ ਵੱਡੀ ਗੱਲ ਇਹ ਹੈ ਕਿ ਜਿੱਥੇ ਲੋਕ Lok Sabha ਚੋਣਾਂ ਨੂੰ ਲੈ ਕੇ ਅਸਲੇ ਜਮ੍ਹਾਂ ਕਰਾਏ ਜਾਂਦੇ ਨੇ, ਧਿਆਨ ਕੀਤੇ ਜਾਂਦੇ ਨੇ, ਪਰ ਅੱਜ ਇੱਥੇ ਫਾਇਰਿੰਗ ਹੋਈ ਹੈ। ਵੱਡੀ ਗੱਲ ਦੇਖਣ ਨੂੰ ਮਿਲੀ ਕਿ ਧਨੌਲਾ ਦੇ ਪਿੰਡ ਕਾਲੇਕੇ ਪਿੰਡ 'ਚ ਫਾਇਰਿੰਗ ਹੋਈ, ਇੱਕ ਯੁਵਕ ਦੀ ਮੌਤ ਹੋਈ, ਇੱਕ ਜ਼ਖਮੀ ਹੋਇਆ ਜੀ।
ਅੱਛਾ ਆਸ਼ੀਸ਼, ਇਸ ਨੂੰ ਗੈਂਗ ਵਾਰ ਦਾ ਮਾਮਲਾ ਕਹਿ ਸਕਦੇ?
ਗੈਂਗਵਾਰ ਤਾਂ ਨਹੀਂ ਕਹਿ ਸਕਦੇ, ਕਿਉਂਕਿ ਦੋ ਇੱਕੋ ਹੀ ਪਿੰਡ ਦੇ, ਮਾਰਨ ਵਾਲੇ ਵੀ ਇੱਕੋ ਹੀ ਪਿੰਡ ਦੇ ਨੇ, ਕਾਲੇਕੇ ਦੇ ਨੇ, ਪਰ ਗੈਂਗਵਾਰ ਤਾਂ ਨਹੀਂ ਕਹਿ ਸਕਦੇ। ਪਰ ਹਜੇ ਅਸਲ ਰੰਜਿਸ਼ ਦਾ ਪਤਾ ਨਹੀਂ ਚੱਲਿਆ। ਪੁਲਿਸ ਤਫਤੀਸ਼ ਤੇ ਛਾਪਾਮਾਰੀ ਤੇ ਲੱਗੀ ਹੋਈ ਹੈ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਅਸੀਂ ਛਾਪਾਮਾਰੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦੀ ਫੜ ਲਾਂਗੇ, ਪਰ ਹਜੇ ਇਹ ਗੱਲ ਕਲੀਅਰ ਨਹੀਂ ਹੋਈ। ਪਰ ਸੂਤਰਾਂ ਤੋਂ ਇਹ ਜ਼ਰੂਰ ਪਤਾ ਲੱਗੀ ਹੈ ਕਿ ਆਪਸੀ ਇਹਨਾਂ ਦੀ ਰੰਜਿਸ਼ ਸੀ ਜਿਹੜੀ ਮਹੀਨੇ ਤੋਂ ਇਹ ਚੱਲਦੀ ਆ ਰਹੀ ਸੀ, ਕਿਉਂਕਿ ਇਹਨਾਂ ਨੇ ਪਹਿਲਾਂ ਉਹਨਾਂ ਦੇ ਬੰਦਾ ਕੁੱਟਿਆ ਸੀ ਤੇ ਜਲਦੀ ਉਹਨਾਂ ਨੇ ਇਹਨਾਂ ਨੂੰ ਬਦਲਾ ਦਿੱਤਾ ਗੋਲੀ ਮਾਰ ਕੇ।
ਕੋਈ ਅਰੈਸਟ ਹੋਈ ਹੈ?
ਨਹੀਂ, ਹਜੇ ਕੁਛ ਨਹੀਂ, ਪੁਲਿਸ ਦਾ ਵੱਲੋਂ ਛਾਪੇਮਾਰੀ ਚੱਲ ਰਹੀ ਹੈ ਜੀ।
ਠੀਕ ਹੈ, ਠੀਕ ਹੈ, ਸ਼ੁਕਰੀਆ ਆਸ਼ੀਸ਼ ਇਸ ਜਾਣਕਾਰੀ ਦੇ ਲਈ। ਤਾਂ ਬਰਨਾਲਾ ਦੀ ਇਹ ਘਟਨਾ ਹੈ ਜਿੱਥੇ ਇੱਕ ਨੌਜਵਾਨ ਦੀ ਆਪਸੀ ਰੰਜਿਸ਼ ਦੇ ਚੱਲਦੇ ਹੋਈ ਲੜਾਈ ਦੇ ਦੌਰਾਨ ਮੌਤ ਹੋ ਗਈ।
ਤੇ ਖਬਰ ਲੁਧਿਆਣਾ ਤੋਂ। ਅੱਜ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਸੀ ਔਰ ਇਸ ਮੌਕੇ ਆਪਣੇ ਸੰਬੋਧਨ ਦੇ ਦੌਰਾਨ ਉਹਨਾਂ ਬੰਦੀ ਸਿੰਘਾਂ ਦੇ ਮਸਲੇ ਤੇ ਇੱਕ ਵੱਡਾ ਇਸ਼ਾਰਾ ਕੀਤਾ। ਉਹਨਾਂ ਕਿਹਾ ਕਿ ਪੰਜਾਬ ਦੇ ਸਾਬਕਾ ਸੀਐਮ ਬੇਅੰਤ ਸਿੰਘ ਦੇ ਕਾਤਲਾਂ ਨੂੰ ਮੁਆਫੀ ਨਹੀਂ ਦਿੱਤੀ ਜਾਏਗੀ। ਦਰਅਸਲ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ ਅਮਿਤ ਸ਼ਾਹ ਰੈਲੀ ਕਰਨ ਪਹੁੰਚੇ ਸੀ ਔਰ ਰੈਲੀ ਨੂੰ ਸੰਬੋਧਨ ਦੇ ਦੌਰਾਨ ਉਹਨਾਂ ਇਹ ਕਿਹਾ ਕਿ ਬਿੱਟੂ ਮੇਰੇ 5 ਸਾਲਾਂ ਤੋਂ ਦੋਸਤ ਨੇ ਔਰ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜੇ ਬਿੱਟੂ ਨੂੰ ਲੁਧਿਆਣਾ ਦੇ ਲੋਕ ਇੱਥੋਂ ਜਿਤਾ ਕੇ ਭੇਜਦੇ ਨੇ ਤਾਂ ਉਹ ਉਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਦੇਣਗੇ।
ये रवनीत बिट्टू मेरा दोस्त है, 5 साल से दोस्त बना है मेरा। मैंने संसद में सार्वजनिक रूप से कांग्रेस के एमपी थे तब भी कहा था, रवनीत बिट्टू मेरा दोस्त है। भाइयों बहनों, आज मैं अपील करने आया हूं, ये रवनीत बिट्टू को लुधियाना से दिल्ली की संसद में भेजिए, इसको बड़ा आदमी बनाने का काम मैं करूंगा, मैं करूंगा। रवनीत बिट्टू मेरा दोस्त है और जिन्होंने भी इनके दादाजी की हत्या की है उनको हम माफ नहीं कर सकते, नहीं।
ਤਾਂ ਅੱਤਵਾਦ ਅਤੇ ਨਸ਼ੇ ਤੇ ਵੀ ਅਮਿਤ ਸ਼ਾਹ ਵੱਲੋਂ ਅੱਜ ਵੱਡਾ ਵਾਰ ਕੀਤਾ ਗਿਆ ਔਰ ਖਾਲਿਸਤਾਨ ਸਮਰਥਕਾਂ ਨੂੰ ਉਹਨਾਂ ਨੇ ਦੋ ਟੁਕ ਸੁਣਾਈ। ਉਹਨਾਂ ਨੇ ਕਿਹਾ ਕਿ ਅੱਤਵਾਦ ਦੇ ਹਮਾਇਤੀ ਕੰਨ ਖੋਲ ਕੇ ਸੁਣ ਲੈਣ, ਜੇ ਭਲਾ ਚਾਹੁੰਦੇ ਹੋ ਤਾਂ ਅੱਤਵਾਦ ਤੋਂ ਦੂਰ ਰਹੋ। ਉਹਨਾਂ ਕਿਹਾ ਕਿ ਅਗਲੇ 5 ਸਾਲਾਂ 'ਚ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਕੇ ਦਿਖਾਵਾਂਗੇ।
मोदी जी ने धारा 370 समाप्त कर कर कश्मीर से आतंकवाद समाप्त किया है और जो जो लोग पंजाब में आतंकवाद की बात करते हैं वो कान खोलकर सुन लो, अपना भला इच्छते हो तो आतंकवाद से दूर रहना, ना हम किसी को नहीं बख्शेंगे। ये मेरा पंजाब की जनता को वादा है। पंजाब के युवाओं को नशे की हालत में देखकर आपसे ज्यादा पीड़ा मेरे मन में, मेरे हृदय में होती है। हम इसके लिए पूरा इंफ्रास्ट्रक्चर बना चुके हैं। चुनाव को बाजू पर रखिए, मैं लुधियाना में कहकर जाता हूं पंजाब की जनता को, अगले 5 साल में मोदी 3 में पंजाब से नशे की गर्त को मूल समेत उखाड़कर हम समाप्त कर देंगे।
ਤੇ ਅਮਿਤ ਸ਼ਾਹ ਵੱਲੋਂ ਅੱਜ ਆਮ ਆਦਮੀ ਪਾਰਟੀ ਤੇ ਸੀਐਮ ਭਗਵੰਤ ਮਾਨ ਨੂੰ ਏਟੀਐਮ ਕਾਰਡ ਦੀ ਤਰ੍ਹਾਂ ਵਰਤਿਆ ਜਾ ਰਿਹਾ ਹੈ। ਅਮਿਤ ਸ਼ਾਹ ਵੱਲੋਂ ਇਹ ਗੱਲ ਕਹੀ ਗਈ। ਉਹਨਾਂ ਕਿਹਾ ਕਿ ਕੇਂਦਰ ਦੀਆਂ ਸਕੀਮਾਂ ਤੇ ਵੀ ਆਮ ਆਦਮੀ ਪਾਰਟੀ ਕ੍ਰੈਡਿਟ ਲੈਂਦੀ ਹੈ। ਉਹਨਾਂ ਕਿਹਾ ਕਿ ਅੱਜ ਪੰਜਾਬ ਦੇ ਵਿੱਚ ਝੋਲਾ ਛਾਪ ਸਰਕਾਰ ਚੱਲ ਰਹੀ ਹੈ।
पूरा पंजाब आज भ्रष्टाचार का अड्डा बना है। केजरीवाल को केस लड़ना है, फीस चाहिए तो पंजाब के एटीएम से उठा लेते हैं। केजरीवाल ने अपने पंजाब को भ्रष्टाचार का एटीएम बनाकर रखा है, एटीएम बना। उनको चुनाव लड़ना है, अपना क्रेडिट कार्ड, मान नाम का क्रेडिट कार्ड एटीएम में डालकर पैसा दिल्ली ले जाते हैं। और ये पंजाब की सरकार जो है ना, ये झोला छाप सरकार है। मेरी बात ध्यान से सुनना, झोला छाप सरकार। नरेंद्र मोदी जी हर गरीब को 5 किलो अनाज मुफ्त भेज रहे हैं। ये भगवंत मान वो 5 किलो अनाज पर अपना झोला चढ़ाकर केजरीवाल की फोटो छापकर गरीब को दे रहे हैं। अरे भगवंत मान, कोई गरीब झोला नहीं खा सकता। खर्चा करना ही था तो मोदी जी 5 किलो देते हैं, तुम 2 किलो गेहूं और दे देते।
ਤਾਂ ਕੇਂਦਰੀ ਗ੍ਰਹਿ ਮੰਤਰੀ ਨੇ ਭ੍ਰਿਸ਼ਟਾਚਾਰ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਤਿੱਖੇ ਸ਼ਬਦੀ ਹਮਲੇ ਕੀਤੇ। ਤਾਂ ਆਮ ਆਦਮੀ ਪਾਰਟੀ ਨੇ ਕਿਹਾ ਕਿ ਭਾਜਪਾ ਭ੍ਰਿਸ਼ਟਾਚਾਰ ਦੀ ਗੱਲ ਨਾ ਹੀ ਕਰੇ ਤਾਂ ਚੰਗਾ ਹੈ।
ਜੇਕਰ ਭ੍ਰਿਸ਼ਟਾਚਾਰ ਦੇ ਉੱਤੇ ਨਾ ਬੋਲਣ ਤਾਂ ਮੈਨੂੰ ਲੱਗਦਾ ਬਹੁਤ ਚੰਗਾ ਹੈਗਾ, ਕਿਉਂਕਿ ਅੱਜ ਕੌਣ ਨਹੀਂ ਜਾਣਦਾ ਕਿ ਜੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਕੋਈ ਭ੍ਰਿਸ਼ਟ ਪਾਰਟੀ ਹੈਗੀ ਹੈ ਤਾਂ ਉਹ ਬੀਜੇਪੀ ਹੈ। ਜੇ ਆਜ਼ਾਦ ਭਾਰਤ ਦਾ ਸਭ ਤੋਂ ਵੱਡਾ ਜੇ ਘੁਟਾਲਾ ਹੈਗਾ ਜੋ ਬੀਜੇਪੀ ਨੇ ਕੀਤਾ ਆ, ਉਹ ਇਲੈਕਟੋਰਲ ਬੌਂਡ ਹੈਗਾ। ਅੱਜ ਬੱਚਾ ਬੱਚਾ ਜਾਣਦਾ ਹੈਗਾ ਕਿ ਕਿਸ ਤਰੀਕੇ ਨਾਲ ਇਹਨਾਂ ਕੰਪਨੀਆਂ ਨੂੰ ਡਰਾ ਕੇ, ਧਮਕਾ ਕੇ, ਈਡੀ ਦਾ ਇਸਤੇਮਾਲ ਕਰਕੇ ਉਹਨਾਂ ਤੋਂ ਇਲੈਕਟੋਰਲ ਬੌਂਡ ਦੇ ਥਰੂ ਪੈਸਾ ਲਿਆ ਗਿਆ ਤੇ ਉਹ ਸਿੱਧਾ ਜਿਹੜਾ ਪੈਸਾ ਉਹ ਬੀਜੇਪੀ ਦੇ ਖਾਤੇ ਦੇ ਵਿੱਚ ਗਿਆ। ਇਹ ਤਾਂ ਹੁਣ ਜਦੋਂ 4 ਤਰੀਕ ਨੂੰ ਹਿੰਦੁਸਤਾਨ ਦੇ ਵਿੱਚੋਂ ਬੀਜੇਪੀ ਦਾ ਸੁਪੜਾ ਸਾਫ਼ ਹੋਵੇਗਾ, ਸੱਤਾ ਤੋਂ ਬਾਹਰ ਹੋਣਗੇ, ਤਾਂ ਨੈਚੁਰਲੀ ਇਸ ਦੀ ਇਨਵੈਸਟੀਗੇਸ਼ਨ ਹੋਏਗੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ, ਲੋਕਾਂ ਨੂੰ ਵੀ ਪਤਾ ਲੱਗੇਗਾ ਕਿ ਕਿਵੇਂ ਈਡੀ ਦਾ ਇਸਤੇਮਾਲ ਕੀਤਾ ਗਿਆ ਔਰ ਕਿਵੇਂ ਜਿਹੜਾ ਹੈਗਾ ਪੈਸਾ ਇਕੱਠਾ ਕਰਕੇ ਬੀਜੇਪੀ ਦੇ ਖਾਤੇ ਦੇ ਵਿੱਚ ਪਾਇਆ ਗਿਆ। ਮੈਂ ਅਮਿਤ ਸ਼ਾਹ ਜੀ ਨੂੰ ਪੁੱਛਣਾ ਚਾਹੁੰਦਾ, ਬਹੁਤ ਸਾਰੇ ਐਸੇ ਲੀਡਰ ਜਿਨ੍ਹਾਂ ਦੇ ਉੱਤੇ ਤੁਸੀਂ ਖੁਦ ਭ੍ਰਿਸ਼ਟਾਚਾਰ ਦਾ ਇਲਜ਼ਾਮ ਲਗਾਉਂਦੇ ਰਹੇ ਹੋ ਕਿ ਇਹਨਾਂ ਨੇ ਕਰੋੜਾਂ ਰੁਪਈਆਂ ਦਾ ਘਪਲਾ ਕੀਤਾ ਹੈ, ਅੱਜ ਉਹਨਾਂ ਦਾ ਕੀ ਹੋਇਆ? ਅੱਜ ਜਦੋਂ ਉਹ ਬੀਜੇਪੀ ਦੇ ਵਿੱਚ ਆ ਗਏ ਹੈ ਤਾਂ ਕੀ ਉਹ ਦੁੱਧ ਧੋਤੇ ਹੋ ਗਏ ਹੈ? ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਤੁਸੀਂ ਦੱਸੋ, ਇਹ ਜਿਹੜੇ ਤੁਹਾਡੇ ਭ੍ਰਿਸ਼ਟਾਚਾਰੀ ਨੇਤਾ ਨੇ ਜੋ ਅੱਜ ਤੁਹਾਡੀ ਪਾਰਟੀ 'ਚ ਨੇ, ਕੀ ਤੁਸੀਂ ਇਹਨਾਂ ਨੂੰ ਆਪਣਾ ਏਟੀਐਮ ਬਣਾਇਆ ਹੋਇਆ?
ਤੇ ਉਧਰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਡਟ ਗਏ ਨੇ ਔਰ ਆਪਣੇ ਚੋਣ ਪ੍ਰਚਾਰ ਦੌਰਾਨ ਉਹਨਾਂ ਮੋਦੀ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ। ਬਠਿੰਡਾ 'ਚ ਰੋਡ ਸ਼ੋਅ ਦੌਰਾਨ ਉਹਨਾਂ ਕੇਂਦਰ ਤੇ ਨਿਸ਼ਾਨੇ ਲਾਏ। ਉਹਨਾਂ ਕਿਹਾ ਕਿ ਮੋਦੀ ਨੇ ਕਿਸਾਨਾਂ ਨੂੰ ਦਿੱਲੀ 'ਚ ਦਾਖਲ ਨਹੀਂ ਹੋਣ ਦਿੱਤਾ, ਇਸ ਵਾਰ ਮੋਦੀ ਨੂੰ ਹਟਾਉਣ ਲਈ ਤੁਸੀਂ ਆਪਣੀ ਵੋਟ ਪਾਓ।
सड़कें बननी थी। याद करो, जब आप 2 साल पहले जब किसान दिल्ली गए थे, आपको दिल्ली में घुसने नहीं दिया इन लोगों ने, नहीं घुसने दिया था ना। इन्होंने दिल्ली में घुसने नहीं दिया, सड़क के ऊपर कीले लगा दी। इनके बाप की दिल्ली है, हमारी दिल्ली है, आपकी दिल्ली है, इस देश के लोगों की दिल्ली है। इन्होंने सड़क पे कीले लगा दी, बुलडोजर लगा दिए। इस बार ऐसा बटन दबाना, मोदी को दिल्ली से भगा देना। पिछली बार आपसे एक गलती हो गई थी, ये हरसिमरत बादल को आप लोगों ने अपना एमपी बनाया, कभी शक्ल दिखाई? कभी शक्ल दिखाई? ये खुड़िया साहब हैं, आपके अपने हैं, 24 घंटे आपकी गलियों में घूमते रहते हैं। रात को 2 बजे फोन करोगे, ये आपके काम आएंगे।
ਤੇ ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਫਿਰੋਜ਼ਪੁਰ 'ਚ ਵਪਾਰੀਆਂ ਦੇ ਨਾਲ ਮਿਲਣੀ ਕੀਤੀ ਤੇ ਹੁਸ਼ਿਆਰਪੁਰ 'ਚ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ। ਤੇ ਸੀਐਮ ਭਗਵੰਤ ਮਾਨ ਵੀ ਚੋਣ ਪ੍ਰਚਾਰ ਦੇ ਵਿੱਚ ਲਗਾਤਾਰ ਜੁਟੇ ਹੋਏ ਨੇ। ਗੁਰੂ ਹਰਸਹਾਏ ਤੋਂ ਵਾਪਸ ਆਉਂਦੇ ਸਮੇਂ ਫਰੀਦਕੋਟ ਦੇ ਸਾਦਕ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਆਪਣਾ ਕਾਫਲਾ ਰੋਕਿਆ ਔਰ ਉੱਥੇ ਮੌਜੂਦ ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਲੋਕ ਸੀਐਮ ਭਗਵੰਤ ਮਾਨ ਨੂੰ ਮਿਲਣ ਦੇ ਲਈ ਕਾਫੀ ਉਤਸ਼ਾਹਿਤ ਦਿਖੇ। ਸਮਰਥਕਾਂ ਵੱਲੋਂ ਸੀਐਮ ਦੇ ਸਾਹਮਣੇ ਜ਼ਿੰਦਾਬਾਦ ਦੇ ਨਾਅਰੇ ਲਾਏ। ਤਾਂ ਚੋਣ ਪ੍ਰਚਾਰ ਦਾ ਆਖਰੀ ਐਤਵਾਰ ਸੀ ਔਰ ਚੋਣ ਪ੍ਰਚਾਰ ਦੇ ਆਖਰੀ ਐਤਵਾਰ ਦੇ ਵਿੱਚ ਸੀਐਮ ਨੇ ਆਪਣੀ ਪੂਰੀ ਤਾਕਤ ਲਗਾਈ। ਖਡੂਰ ਸਾਹਿਬ ਹਲਕੇ ਦੇ ਵਿੱਚ ਉਹ ਲਾਲਜੀਤ ਭੁੱਲਰ ਦੇ ਲਈ ਚੋਣ ਪ੍ਰਚਾਰ ਕਰਨ ਪਹੁੰਚੇ।
ਇਨਕਲਾਬ,
ਇਸ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਕਾਕਾ ਬਰਾੜ ਦੇ ਲਈ ਉਹਨਾਂ ਨੇ ਵੋਟਾਂ ਮੰਗੀਆਂ। ਦੋਨੋਂ ਜਗ੍ਹਾ ਤੇ ਉਹਨਾਂ ਦੇ ਨਿਸ਼ਾਨੇ ਤੇ ਅਕਾਲੀ ਦਲ ਹੀ ਰਿਹਾ। ਖਡੂਰ ਸਾਹਿਬ ਦੇ ਵਿੱਚ ਉਹਨਾਂ Khadur ਸਾਹਿਬ ਹਲਕਾ, ਕਪੂਰਥਲਾ ਹਲਕਾ ਤੇ ਸੁਲਤਾਨਪੁਰ ਲੋਧੀ ਹਲਕਾ ਕਵਰ ਕੀਤਾ।
ਇਨਕਲਾਬ, ਜੀ ਆਇਆਂ ਨੂੰ welcome.
ਤਿੰਨ ਤਸਵੀਰਾਂ ਅਸੀਂ ਖਡੂਰ ਸਾਹਿਬ ਦੀਆਂ ਦਿਖਾ ਰਹੇ ਹਾਂ। ਉਸ ਤੋਂ ਬਾਅਦ ਸੀਐਮ ਫਿਰੋਜ਼ਪੁਰ ਪਹੁੰਚੇ ਔਰ ਕਾਕਾ ਬਰਾੜ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ।
ਇਨਕਲਾਬ ਜ਼ਿੰਦਾਬਾਦ। ਧੰਨਵਾਦ, ਜੀ ਆਇਆਂ ਨੂੰ welcome. ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਨਹਿਰਾਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਐ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ। ਹੈਗੇ ਅਸੀਂ ਰੱਜੇ ਪੁੱਜੇ, ਪਰ ਲੋਕ ਕਹਿੰਦੇ ਭੁੱਖੜਵੇ। ਹੈਗੇ ਅਸੀਂ ਰੱਜੇ ਪੁੱਜੇ, ਲੋਕ ਕਹਿੰਦੇ ਭੁੱਖੜਵੇ। ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜਵੇ। ਅਸੀਂ ਮੌਜ ਬੜੀ ਲੁੱਟੀ ਐ, ਕਿਉਂਕਿ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ ਅਕਾਲੀ ਦਲ ਦੀ 4 ਜੂਨ ਤੋਂ ਬਾਅਦ ਰਾਜਨੀਤੀ ਚੋਂ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ।
ਸਤਿ ਸ੍ਰੀ।